ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਰਚਨਾ ਰਾਣਾ ਸੂਰਤ ਸਿੰਘ ਹੈ, ਜਿਸ ਵਿੱਚ ਰਾਣੀ ਰਾਜ ਕੌਰ ਦਾ ਪਤੀ ਨਾਮ ਜਪ ਕੇ ਸੱਚਖੰਡ ਵਿੱਚ ਪਹੁੰਚ ਜਾਂਦਾ ਹੈ ਤੇ ਰਾਣੀ ਉਸ ਦੀ ਯਾਦ ਵਿੱਚ ਬੇਬਲ ਹੋਈ ਬਿਰਹਾ ਕਰਦੀ ਹੈ ਤੇ ਉੱਥੇ ਉਸ ਦੀ ਆਤਮਾ ਸਰੀਰ ਵਿੱਚੋਂ ਨਿਕਲ ਕੇ ਉਡਾਰੀ ਮਾਰਦੀ ਹੈ ਤੇ ਜੋ ਖੰਡ ਜਪਜੀ ਸਾਹਿਬ ਵਿੱਚ ਲਿਖੇ ਹਨ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੱਕ ਉਸ ਦੀ ਪਹੁੰਚ ਹੁੰਦੀ ਹੈ ਤੇ ਦੂਰੋਂ ਸੱਚਖੰਡ ਨੂੰ ਨਿਹਾਰਦੀ ਹੈ। ਇਹ ਸਾਰਾ ਵੇਰਵਾ Professor Puran Singh Ji ਨੇ ਆਪਣੀ ਇਸ ਲਿਖਤ ਵਿੱਚ ਉਚਾਰਿਆ ਹੈ, ਜਿਸ ਦਾ ਸਿਰਲੇਖ ਹੈ ਆਤਮਿਕ ਉਡਾਰੀ। ਰਾਣੀ ਰਾਜ ਕੌਰ ਦੀ ਆਤਮਿਕ ਉਡਾਰੀ ਤੋਂ ਭਾਵ ਹੈ ਭਾਈ ਵੀਰ ਸਿੰਘ ਰਚਿਤ ਮਹਾਕਵੀ ਰਾਣਾ ਸੂਰਤ ਸਿੰਘ ਦੀ ਨਾਇਕਾ, ਤੇ ਆਪਣੇ ਤਨ ਤੋਂ ਮੈਂ ਹੋਈ ਸਾਂ ਵੱਖਰੇ ਤੋਂ ਭਾਵ ਹੈ ਜੀਵ ਆਤਮਾ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ। ਰਾਣੀ ਰਾਜ ਕੌਰ ਦੀ ਆਤਮਿਕ ਉਡਾਰੀ। ਆਪਣੇ ਤਨ ਤੋਂ ਮੈਂ ਹੋਈ ਸਾਂ ਵੱਖਰੀ, ਨੀਲੇ ਉੱਚੇ ਗਗਨਾਂ ਵਿੱਚ ਸਾਂ ਮੈਂ ਉੱਡਦੀ ਜਾਂਦੀ, ਜਿਵੇਂ ਉੱਡਦੀ ਹੈ ਗੁੱਡੀ ਵਿੱਚ ਆਕਾਸ਼ੀ। ਬਣਾ ਉੱਤੋਂ ਦੀ ਗਗਨ ਮੰਡਲ ਤੋਂ ਮੈਂ ਤੱਕਿਆ ਧਰਤੀ ਵੱਲ ਹੇਠਾਂ, ਨਦੀਆਂ ਨਾਲੇ ਪਰਬਤ ਧਾਰੇ ਮੈਨੂੰ ਨਜ਼ਰੀ ਆਏ। ਉੱਡ ਰਹੀ ਸੀ ਮੇਰੀ ਆਤਮਾ ਇੱਕ ਪੰਛੀ ਦੇ ਹਾਰ ਹੋਰ ਉਤਾਂਹ ਨੂੰ। ਮੈਂ ਹੋਈ ਹੈਰਾਨ ਇਹ ਅਚੰਭਾ ਤੱਕ ਕੇ ਕਿ ਕਿਵੇਂ ਮੇਰੀ ਆਤਮਾ ਹੋਈ ਸ਼ਰੀਰੋਂ ਵੱਖ, ਜੋ ਹੇਠਾਂ ਨਿਰਜਿੰਦ ਪਿਆ ਸੀ ਧਰਤੀ ਉੱਤੇ, ਤੇ ਮੇਰੀ ਆਤਮਾ ਵਿੱਚ ਜਿੰਦ ਕਣੀ ਧੜਕ ਰਹੀ ਸੀ ਉਂਝੇ ਦੀ ਉਂਝੇ। ਮੈਂ ਸਾਂ ਹੌਲੀ ਮੇਘਾਂ ਤੋਂ ਵੀ, ਪਾਵਨ ਤੋਂ ਵੀ ਸੂਖਮ ਸੀ ਮੇਰਾ ਰੂਪ। ਮੈਂ ਤਾਂ ਹੀਰੇ ਹਾਰ ਦਮਕ ਰਹੀ ਸਾਂ, ਮੈਂ ਤਾਂ ਸਾਂ ਸ਼ੁੱਧ ਆਤਮਾ। ਇਸ ਖੰਡ ਚੋਂ ਮੈਂ ਹੋਰ ਉਤਾਂਹ ਉਡਾਰੀ ਮਾਰੀ, ਪਹੁੰਚੀ ਮੈਂ ਚਾਨਣ ਦੇ ਵਿਸਮਾਦੀ ਮੰਡਲ, ਜਿੱਥੇ ਮਹਾਪ੍ਰਕਾਸ਼ ਦਾ ਪਹਿਰਾ ਨੂਰੋਂ ਨੂਰ ਫੁਹਾਰ ਰਿਹਾ ਸੀ, ਜਿਸ ਦੀ ਚਮਕ ਸੀ ਹੀਰਿਆਂ ਤੋਂ ਵੱਧ ਕੇ, ਫੁੱਲਾਂ ਹਾਰ ਸੂਖਮ ਸੀ ਜਿਸ ਦੀ ਮੁਸਕਾਨ। ਇਸ ਨੇ ਮੇਰੀ ਆਤਮਾ ਨੂੰ ਧੂਹ ਸੀ ਪਾਈ, ਖਿੱਚ ਲਿਆ ਸੀ ਆਪਣੀ ਵੰਨੇ। ਇਹ ਤਾਂ ਅਦ੍ਰਿਸ਼ਟ ਦੀ ਸੀ ਕੋਈ ਮਹਾਜੋਤੀ, ਜੀਵਨ ਦੇ ਸਾਹਾਂ ਦੀ ਪਵਨ ਝੁੱਲ ਰਹੀ ਸੀ, ਜਿਸ ਨੇ ਆ ਕੇ ਮੇਰੀ ਰੂਹ ਨੂੰ ਛੋਹਿਆ। ਇਸ ਦੀ ਭਿੰਨੀ ਮਹਿਕ ਮੇਰੀ ਆਤਮਾ ਅੰਦਰ ਰਚ ਗਈ ਸੀ, ਜਿਵੇਂ ਇਹ ਹੋਵੇ ਇੱਕ ਮੌਨ ਸੰਗੀਤ। ਮੈਂ ਅਸੰਖ ਜਿੰਦਾਂ ਨੂੰ ਉੱਥੇ ਤੱਕਿਆ, ਜਿਨ੍ਹਾਂ ਦਾ ਆਕਾਰ ਨਿਰਾ ਨੂਰ ਸੀ। ਇੱਥੇ ਇੱਕ ਜੋਤ ਸਰੂਪ ਹਸਤੀ ਆਈ ਮੇਰੇ ਕੋਲ, ਜਿਸ ਨੇ ਮੈਨੂੰ ਬਾਹਾਂ ਅੰਦਰ ਘੁੱਟ ਲਿਆ ਸੀ। ਮੈਨੂੰ ਇੰਜ ਹੋਇਆ ਆਭਾਸ ਜਿਵੇਂ ਮਿਰਤੂ ਦੇ ਸਦੀਆਂ ਪਿੱਛੋਂ ਮੈਂ ਮਿਲੀ ਹਾਂ ਆਪਣੀ ਕਿਸੇ ਸੱਕੀ ਭੈਣ ਨੂੰ। ਉਸ ਦੀ ਪ੍ਰੇਮ ਗਲਵਕੜੀ ਅੰਦਰ ਮੈਨੂੰ ਸਦੀਵਤਾ ਦਾ ਹੋਇਆ ਅਹਿਸਾਸ। ਪਰ ਇੱਥੇ ਆ ਕੇ ਵੀ ਮੈਂ ਆਪਣੇ ਰਾਣੇ ਨੂੰ ਨਹੀਂ ਸਾਂ ਭੁੱਲੀ।
ਉਸ ਤੋਂ ਮੈਂ ਇੰਜ ਪੁੱਛਿਆ, ਹੇ ਮੇਰੀ ਗਗਨ ਮੰਡਲ ਦੀ ਸਖੀ ਪਿਆਰੀ, ਦੱਸੋ ਮੈਨੂੰ ਮੇਰਾ ਰਾਣਾ ਕਿਹੜੇ ਮੰਡਲ ਵਿੱਚ ਵਿਚਰ ਰਿਹਾ ਹੈ? ਮੈਂ ਤਾਂ ਹਾਂ ਇੱਕ ਪੰਛੀ ਹਾਰ, ਜੋ ਢੂੰਡ ਰਹੀ ਹਾਂ ਆਪਣਾ ਗੁਆਚਿਆ ਜੀਵਨ ਸਾਥੀ। ਪਾਓ ਦੱਸ ਉਸ ਦੀ ਜੇ ਤੁਹਾਨੂੰ ਹੈ ਕੋਈ ਸਾਰ। ਸਖੀ ਕਿਹਾ, ਮੇਰੀਏ ਭੈਣੇ, ਹੋ ਜਾ ਤੂੰ ਸ਼ਾਂਤ, ਤੇਰਾ ਰਾਣਾ ਹੈ ਸੱਚਖੰਡ ਨਿਵਾਸੀ ਹੋਇਆ, ਜੋ ਇਹਨਾਂ ਸਭ ਖੰਡਾਂ ਤੋਂ ਹੈ ਉਚੇਰਾ। ਮਹਾਨ ਨਿਰਵਾਣ ਦਾ ਮੰਡਲ, ਜੋ ਇਹਨਾਂ ਸਭ ਮੰਡਲਾਂ ਤੋਂ ਨਿਹਾਰ ਰਹੀ ਹੈ ਤੂੰ, ਜਿਨ੍ਹਾਂ ਤਾਈਂ ਇਹਨਾਂ ਸਭ ਤੋਂ ਹੈ ਪਰੇਰਾ। ਮੈਂ ਕਿਹਾ, ਮੇਰੀ ਪਿਆਰੀ ਸਖੀਏ, ਮੈਨੂੰ ਦੱਸੋ ਛੇਤੀ ਉਹ ਮਾਰਗ ਜੋ ਮੇਰੇ ਰਾਣੇ ਦੇ ਨਿਵਾਸ ਨੂੰ ਜਾਂਦਾ। ਕਿੱਥੇ ਹੈ ਉਹ ਖੰਡ ਜਿੱਥੇ ਮੇਰਾ ਸੋਹਣਾ ਪ੍ਰੀਤਮ ਰਹਿੰਦਾ? ਸਖੀ ਕਿਹਾ, ਸੁਣ ਮੇਰੀਏ ਪਿਆਰੀਏ ਭੈਣੇ, ਉੱਥੇ ਜਾਣਾ ਹੈ ਮੇਰੀ ਸ਼ਕਤੀ ਤੋਂ ਬਾਹਰ, ਪਰ ਮੈਂ ਤੈਨੂੰ ਲੈ ਜਾਵਾਂਗੀ ਉਸ ਮਾਰਗ ਨੂੰ ਜਿੱਥੋਂ ਤੱਕ ਮੈਂ ਤੇਰੇ ਸੰਗ ਜਾ ਸਕਦੀ ਹਾਂ। ਫਿਰ ਉਸਨੇ ਮੇਰਾ ਹੱਥ ਸੀ ਫੜਿਆ ਤੇ ਮੈਨੂੰ ਲੈ ਤੁਰੀ ਉਹ ਹੋਰ ਉਚੇਰੇ ਮੰਡਲਾਂ ਵੱਲ ਨੂੰ। ਉੱਡ ਰਹੀ ਸਾਂ ਮੈਂ ਉਸ ਦੇ ਸੰਗ, ਨੂਰ ਦੇ ਬੱਦਲ ਹਾਰ ਮਾਰ ਉਡਾਰੀ ਹੋਰ ਉਤਾਹਾਂ ਨੂੰ। ਅਸੀਂ ਸਾਂ ਪੁੱਜੇ ਮਹਾ ਆਨੰਦ ਦੀ ਸਵਰਨ ਭੂਮੀ ਵਿੱਚ। ਇੱਥੇ ਅਕਥ ਸ਼ਿਵੰਗ ਚਮਕ ਰਿਹਾ ਸੀ, ਆਤਮ ਗਿਆਨ ਦੇ ਮਹਾ ਆਨੰਦ ਦਾ ਸਾਗਰ ਲਹਿਰ ਰਿਹਾ ਸੀ। ਸ਼ੁੱਧ ਪਵਿੱਤਰ ਤੇ ਪੁਨੀਤ ਅਨੰਤਾਂ ਦੇ ਜੀਵਨ ਦਾ ਖੇੜਾ ਤੈਰ ਰਿਹਾ ਸੀ। ਚਿੱਟੇ ਦੁੱਧ ਫੁੱਲਾਂ ਦੇ ਹਾਰ ਤੇ ਪ੍ਰਭੂ ਪ੍ਰੀਤਮ ਦਾ ਅਨਹਦ ਨਾਦ ਹਰ ਆਤਮਾ ਵਿੱਚ ਗੂੰਜ ਰਿਹਾ ਸੀ। ਜਦ ਮੈਂ ਇਸ ਅਮਰ ਮੰਡਲ ਵਿੱਚ ਕੀਤਾ ਪ੍ਰਵੇਸ਼, ਤਾਂ ਇੰਜ ਹੋਇਆ ਮੈਨੂੰ ਆਭਾਸ ਕਿ ਮੈਂ ਆਪਣੇ ਚਾਨਣ ਦੇ ਬਸਤਰ ਦਿੱਤੇ ਨੇ ਉਤਾਰ ਤੇ ਇੱਕ ਸੂਖਮ ਜੋਤੀ ਨੂੰ ਪਹਿਨ ਲਿਆ ਹੈ, ਜੋ ਹੈ ਮੇਰੇ ਆਤਮ ਮੰਦਰ ਦੇ ਅੰਦਰ ਦਾ ਧਾਮ। ਇਸ ਮੰਡਲ ਵਿੱਚ ਮੇਰਾ ਹਰ ਫੁਰਨਾ ਤੇ ਵਿਚਾਰ ਨਵ ਸ੍ਰਿਸ਼ਟੀ ਦਾ ਲੈਂਦਾ ਰੂਪ ਸੀ ਧਾਰ। ਇਸ ਮੰਡਲ ਵਿੱਚ ਪ੍ਰੀਤ ਦਾ ਸੀ ਮਹਾ ਪਸਾਰਾ, ਲਖਿਆ ਨਾ ਜਾਏ ਇਸ ਦਾ ਕੋਈ ਆਰਾ ਪਾਰਾ। ਜਿਵੇਂ ਹੋਵੇ ਮਾਤ ਲੋਕ ਵਿੱਚ ਪਵਨ ਅਸਗਾਹ ਤੇ ਜਿੱਦਾਂ ਜਲ ਦੇ ਸਾਗਰ ਹਨ ਅਥਾਹ। ਮੈਨੂੰ ਇੰਜ ਹੋਇਆ ਅਹਿਸਾਸ ਕਿ ਰਾਣਾ ਜੀ ਮੈਨੂੰ ਮਿਲ ਜਾਣਗੇ ਇੱਥੇ, ਪਰ ਮੇਰੀ ਉਸ ਦੇਵ ਸਖੀ ਨੇ ਬੁੱਝ ਲਿਆ ਮੇਰੇ ਮਨ ਦਾ ਫੁਰਨਾ ਤੇ ਇੰਜ ਆਖਣ ਲੱਗੀ, ਅਸੀਂ ਤਾਂ ਹਾਂ ਕੇਵਲ ਚਾਨਣ ਦੇ ਪਿੰਡ ਵਿੱਚ, ਤੇਰਾ ਪ੍ਰੀਤਮ ਪਿਆਰਾ ਹੋਰ ਉਚੇਰੇ ਮੰਡਲਾਂ ਦਾ ਵਾਸੀ। ਇਹ ਤਾਂ ਕੇਵਲ ਸਰਮ ਖੰਡ ਹੈ, ਸਿਰਜਕ ਮਨ ਦਾ ਜਿੱਥੇ ਪਹਿਰਾ, ਤੇਰਾ ਰਾਣਾ ਹੋਰ ਉਚੇਰੇ ਮੰਡਲਾਂ ਦਾ ਵਾਸੀ। ਅਸੀਂ, ਮੈਂ ਤੇ ਮੇਰੀ ਸਖੀ, ਹੋਰ ਉਚੇਰੇ ਮਾਰ ਉਡਾਰੀ ਉੱਡ ਰਹੇ ਸਾਂ। ਮੇਰੇ ਜੋਤੀ ਬਸਤਰ ਹੁਣ ਫਿਰ ਗਏ ਸਨ ਉਤਾਰੇ। ਪਤਾ ਨਾ ਲੱਗਾ ਕਿਵੇਂ ਇਹ ਕੌਤਕ ਸੀ ਘਟਿਆ। ਹੋਰ ਸੂਖਮ ਨੂਰੀ ਬਸਤਰ ਮੈਂ ਸਨ ਪਹਿਨੇ। ਅਸੀਂ ਮਹਾ ਆਨੰਦ ਦੇ ਮੰਡਲ ਵਿੱਚ ਪਹੁੰਚ ਚੁੱਕੇ ਸਾਂ।
ਇਸ ਮੰਡਲ ਵਿੱਚ ਮੈਂ ਸੀ ਤੱਕਿਆ ਅਨਹਦ ਨਾਦ ਪ੍ਰਭੂ ਦਾ, ਸੋਦਰੀ ਸੰਗੀਤ ਜੀਵਨ ਧਾਰਾ ਸਿਰਜ ਰਿਹਾ ਸੀ। ਸ਼ਬਦ ਬ੍ਰਹਮ ਪ੍ਰਕਾਸ਼ ਦਾ ਰਿਹਾ ਸੀ ਰੂਪ ਧਾਰ ਤੇ ਪ੍ਰਕਾਸ਼ ਸ਼ਬਦ ਵਿੱਚ ਢਲ ਰਿਹਾ ਸੀ। ਇੱਥੇ ਸੁਰਤ ਮਤ ਤੇ ਬੁੱਧ ਦੀ ਹੋ ਰਹੀ ਸੀ ਘਾੜਤ ਬਹੁਤ ਅਨੂਪ। ਅਨੰਤ ਨੂੰ ਸਿਰਜਿਆ ਜਾ ਰਿਹਾ ਸੀ ਤਰਾਸ਼ ਕੇ ਵਿੱਚ ਨਵੇਂ ਸੁੰਦਰ ਆਕਾਰ। ਮੈਂ ਜਾਤਾ ਰਾਣਾ ਜੀ ਮੈਨੂੰ ਇਸ ਮੰਡਲ ਵਿੱਚ ਮਿਲ ਜਾਣਗੇ, ਪਰ ਮੇਰੀ ਸਖੀ ਨੇ ਮੇਰੇ ਦਿਲ ਦੀ ਗੱਲ ਨੂੰ ਬੁੱਝ ਲਿਆ ਸੀ ਤੇ ਇੰਜ ਅਲਾਇਆ, ਆਪਣੇ ਮਹਾ ਆਨੰਦ ਦੇ ਜਲ ਤਰੰਗਾਂ ਵਿੱਚ ਆਪਣੇ ਪ੍ਰੀਤਮ ਪਿਆਰੇ ਨੂੰ ਨਾ ਢੂੰਡੋ। ਜਦ ਤੱਕ ਤੁਸੀਂ ਨਿਜ ਆਤਮਾ ਦੇ ਡੂੰਘੇ ਤਲ ਵਿੱਚ ਆਪਣੇ ਪ੍ਰੀਤਮ ਦੀ ਨੁਹਾਰ ਨਾ ਦੇਖੋ, ਤਦ ਤੱਕ ਉਹਨਾਂ ਦਾ ਕੋਈ ਚਿੱਤਰ ਘੜਨ ਦਾ ਯਤਨ ਨਾ ਕਰਨਾ ਚਾਹੀਏ। ਹੋਰ ਪਰੇਰੇ, ਹੋਰ ਉਚੇਰੇ ਅਸਾਂ ਸਾਂ ਉੜਦੀਆਂ ਜਾਂਦੀਆਂ। ਮੈਂ ਤੇ ਮੇਰੀ ਸਖੀ ਪਿਆਰੀ, ਜਿਸ ਨੇ ਮੇਰੀ ਬਾਂਹ ਪਕੜ ਕੇ ਮੈਨੂੰ ਇਹਨਾਂ ਖੰਡਾਂ ਦੀ ਸੀ ਕਰਾਈ ਯਾਤਰਾ, ਹੋਰ ਉਚੇਰੀਆਂ ਅਸੀਂ ਉੜਦੀਆਂ ਜਾ ਰਹੀਆਂ ਸਾਂ। ਜਿੱਥੇ ਤੱਕ ਪਹੁੰਚ ਜਾਵੇ ਅਰਦਾਸ ਇੱਕ ਸੱਚੇ ਦਿਲ ਦੀ, ਇੱਕ ਵਿਸਮਾਦੀ ਮੰਡਲ ਵਿੱਚੋਂ ਅਸੀਂ ਹੋਰ ਵਿਸਮਾਦੀ ਮੰਡਲ ਨੂੰ ਕਰ ਰਹੀਆਂ ਸਾਂ ਪਾਰ। ਤਦ ਸਖੀ ਨੇ ਮੈਨੂੰ ਆਖਿਆ, ਦੇਖੋ ਪਰੇ ਉਸ ਖੰਡ ਵਿੱਚ ਆਤਮਾ ਦੇ ਮੰਡਲ ਦਾ ਮਹਾਪ੍ਰਕਾਸ਼ ਪਸਰ ਰਿਹਾ ਹੈ। ਇਹੋ ਹੀ ਹੈ ਨਿਰਵਾਣ ਦਾ ਮੰਡਲ। ਇੱਥੇ ਪੁੱਜ ਕੇ ਕੋਈ ਵੀ ਵਾਪਸ ਨਹੀਂ ਮੁੜਦਾ। ਮਹਾਜੋਤੀ ਦੇ ਚਰਨਾਂ ਉੱਤੇ ਜਨਮ ਮਰਨ ਦਾ ਗੇੜ ਹੈ ਕਟਿਆ ਜਾਂਦਾ। ਪ੍ਰੇਮ ਦੀ ਪੁਤਲੀ ਸੁੰਦਰ ਰਾਣੀ, ਇਸ ਮਹਾਜੋਤੀ ਦੇ ਮਹਾਨੂਰ ਨੂੰ ਰਜ ਰਜ ਲਵੋ ਨਿਹਾਰ ਤੇ ਪ੍ਰਭੂ ਦੇ ਇਸ ਮਹਾਨੂਰੀ ਮੰਡਲ ਦੀਆਂ ਨੂਰੀ ਕਿਰਨਾਂ ਦੀ ਅੰਮ੍ਰਿਤ ਧਾਰਾ ਨੂੰ ਡੀਕਾਂ ਲਾ ਲਾ ਪੀਓ। ਉਹ ਪਰੇਰੇ ਸੱਚਖੰਡ ਹੈ ਜਿੱਥੇ ਤੁਹਾਡਾ ਰਾਣਾ ਜੀ ਦਾ ਹੈ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।